ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਆ ਜੀ, ਇੱਕ ਸੂਇਆ ਸਵਾਇਆ ਨਾਗਾ ਤੇ ਇੱਕ ਗੱਬਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਹੈ ਵੀਰੇ, ਅੱਜ ਕਿੰਨੇ ਨਾਗ ਆ ਜੀ?
ਅੱਜ ਦੋ ਨਗ ਆ ਬਾਈ ਜੀ।
ਠੀਕ ਹੈ ਵੀਰੇ, ਸੂਈ ਸਵਾਈ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਇਹਦਾ ਬਾਈ ਦੂਜਾ।
ਠੀਕ ਹੈ ਜੀ।
ਮੰਨ ਲਾ ਵੀ ਕੰਨੀਆਂ ਵਾਲੇ ਜਿਹੜੇ ਦੰਦ ਜਵਾਨੀ ਵਾਲੇ ਹੁੰਦੇ ਆ, ਐਵੇਂ ਇੰਨੀ ਇੰਨੀ ਚੱਕੇ ਆ ਬਾਈ।
ਠੀਕ ਹੈ ਜੀ।
ਹਾਂਜੀ।
ਕਦੋਂ ਸੂਈ ਹੈ ਜੀ?
ਸੂਈ ਨੂੰ ਬਾਈ ਮੰਨ ਲਾ ਵੀ ਅੱਧਾ ਨਹੀਂ ਪੌਣਾ ਘੰਟਾ ਹੋ ਗਿਆ ਹੋਣਾ।
ਨੌ ਕੱਚੇ ਹੀ ਆ ਜੀ।
ਘੰਟਾ ਹੋ ਗਿਆ ਹੋਣਾ ਵੱਧ ਤੋਂ ਘੰਟਾ ਹੋਇਆ ਨਹੀਂ ਬਾਈ ਪਰ।
ਨੌ ਕੱਚੇ ਹੀ ਆ ਕੱਟਰੂ ਦੇ।
ਹਾਂ ਬਾਈ, ਵੇਖੀ ਜਾਂਦੇ ਤੁਸੀਂ।
ਸਹੀ ਗੱਲ ਹੈ ਜੀ।
ਹਾਂਜੀ।
ਤੇ ਕੱਢਿਆ ਥੋੜਾ ਘਣਾ ਬੋਲ ਜੀ?
ਬਾਈ ਮੈਂ ਤਾਂ ਨਾ ਧਾਰਾਂ ਹੀ ਮਾਰੀਆਂ ਐਵੇਂ।
ਚੈੱਕ ਹੀ ਕੀਤੀਆਂ?
ਹਾਂ, ਐਵੇਂ ਆਪਾਂ ਝੂਠ ਮਾਰ ਦਈਏ ਵੀ ਇਹਦੇ ਥੱਲੋਂ ਸੱਤ ਕਿੱਲੋ ਕੱਢਤਾ ਤੇ ਬੈਠਾ ਨਹੀਂ ਜਾਂਦਾ ਸੀਗਾ।
ਠੀਕ ਹੈ ਜੀ।
ਠੀਕ ਆ ਨਹੀਂ ਵੀ ਮੰਨ ਲਾ ਧਾਰਾਂ ਜਿਹੀਆਂ ਮਾਰ ਕੇ ਵੇਖੀਆਂ, ਚੁਆਈ ਚੁਈ ਵੇਖੀ ਆ।
ਠੀਕ ਹੈ। ਬੱਚਾ ਕੀ ਦਿੱਤਾ ਜੀ?
ਵੀ ਠੰਡੀ ਬੱਚਾ ਬੱਚਾ ਦਿੱਤਾ ਬਾਈ।
ਜਦੋਂ ਜੇਰ ਪੈ ਜੂ ਉਦੋਂ ਵੀਡੀਓ ਆਪਾਂ ਕਵਰ ਕਰ ਲਾਂਗੇ।
ਹਾਂ ਬਾਈ, ਵੀਡੀਓ ਬਣਾ ਲਾਂਗੇ ਆਪਾਂ, ਕੋਈ ਵੀ ਬਾਈ ਆਪਣੇ ਤੋਂ ਵੀਡੀਓ ਮੰਗਾ ਸਕਦਾ।
ਠੀਕ ਹੈ ਜੀ।
ਹਾਂ ਬਾਈ, ਮਾਲਕ ਤਾਂ ਜ਼ਿਆਦੇ ਆਂਦੇ ਸੀਗੇ, ਪਰ ਆਪਾਂ ਬਾਈ ਤੇਈ ਕਿੱਲੋ ਮੰਨ ਕੇ ਲਈ ਆ, ਇੰਨਾ ਦੁੱਧ ਵੱਛੀ ਨੂੰ ਕੋਈ ਬਾਹਲਾ ਨਹੀਂ ਬਾਈ।
ਕਿੰਨਾ ਪਾਜੂ ਕਰਮ ਵਾਲੀ? ਠੀਕ ਹੈ ਜੀ। ਬਾਲਾ ਜੀ, ਚੰਗੀ ਹੈ ਬਈ।
ਹਾਂ, ਮਾਲਕ ਤਾਂ ਆਂਦੇ ਸੀ ਵੀ ਪੱਚੀ ਛੱਬੀ ਕਿੱਲੋ ਦੁੱਧ ਦੇਣਾ, ਵੀ ਪਿਛਲੇ ਪਹਿਲੇ ਸੂਏ ਬਾਈ ਤੇਈ ਕਿੱਲੋ ਦੁੱਧ ਚੋਇਆ।
ਠੀਕ ਹੈ ਜੀ।
ਬਾਕੀ ਵਜਨ ਵਾਲੀ ਵਹਿੜ ਆ ਬਾਈ।
ਚੰਗੀ ਹੈ ਜੀ।
ਹਾਂ, ਚੰਗੀ ਆ, ਰੰਗ ਪ੍ਰਿੰਟ ਵਜਨ ਵੁਜਨ ਕੱਦ ਵੱਲੋਂ ਕਿਸੇ ਪਾਸੇ ਨਹੀਂ ਕਮੀ ਬਾਈ।
ਸਹੀ ਗੱਲ ਹੈ ਜੀ।
ਥਣ ਥੁਣ ਚੰਗਾ।
ਤੋਰ ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਜੀ, ਬਿਲਕੁਲ ਤਾਜ਼ੀ ਸੂਈ ਆ, ਜੇਰ ਪੈਣੀ ਬਾਕੀ ਆ। ਬਾਕੀ ਬੱਚੇ ਦੇ ਹਜੇ ਨਹੁੰ ਵੀ ਕੱਚੇ ਹੀ ਆ। ਐਵੇਂ ਕਹੀ ਜਾ ਕੇ ਦੋ ਕਿਲੋ ਕੱਢ ਲਿਆ, ਚਾਰ ਕਿਲੋ ਕੱਢ ਲਿਆ, ਉਹਦਾ ਫਾਇਦਾ ਨਹੀਂ ਕੋਈ। ਧਾਰਾਂ ਹੀ ਮਾਰੀਆਂ, ਉਹ ਵੀ ਥਣ ਬਾਈ ਕਹਿੰਦਾ ਪਾਸ ਕੀਤੇ ਸੀ ਆਪਾਂ ਸੂਏ ਸਵਾਏ ਤੋਂ ਬਾਅਦ ਜੀ। ਦੁੱਧ ਤੁਹਾਡੀ ਸੇਵਾ ਦਾ ਜੀ, ਜਿੰਨੀ ਤੁਹਾਡੇ ਸਮਝ ਪੈਂਦੀ ਹੈ ਤੁਸੀਂ ਲੈ ਜਾਓ। ਬਾਕੀ ਗਾਂ ਚੰਗੀ ਆ, ਵਜਨ ਵਾਲੀ ਆ, ਵੱਡੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਸੋਹਣਾ ਕੱਟ ਵਾਲਾ ਹਵਾਨਾ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਲਓ ਜੀ, ਕਰ ਲਓ ਚੈੱਕ ਥਣਾਂ ਦਾ ਸਾਈਜ਼ ਪੂਰਾ ਟੌਪ ਦਾ ਜੀ। ਬਾਕੀ ਚੰਗੀ ਆ ਵੈੜ, ਰੰਗ ਪ੍ਰਿੰਟ ਵਾਲੀ ਆ ਜੀ। ਬੱਚਾ ਮਗਰ ਵੱਛਾ ਆ ਜਾਂਦਾ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਾਈ ਪਚਾਸੀ ਮੰਗ ਲਗੇ ਤਾਂ ਵੀ ਵਿਕ ਜਾਣਾ ਵਹਿੜ ਥੱਲੇ, ਅੱਸੀ ਮੰਗ ਲਗੇ ਤਾਂ ਵੀ ਵਿਕ ਜਾਣਾ, ਪਰ ਪਝੱਤਰ ਹਜ਼ਾਰ ਰੁਪਏ ਚੋਂ ਮਾਨ ਤਾਨ ਕਰਾਂਗੇ ਜਾਇਜ਼।
ਜਾਇਜ਼ ਜੀ ਲੈਣ ਦੇ ਦੇਣ। ਪਝੱਤਰ ਹਜ਼ਾਰ ਚੋਂ।
ਹਾਂ, ਜਿਹੜਾ ਬਣਦਾ।
ਠੀਕ ਹੈ ਵੀਰੇ।
ਪਰ ਪਝੱਤਰ ਹਜ਼ਾਰ ਰੁਪਏ 'ਚ ਕੋਈ ਏਡੀ ਵਹਿੜ ਦਿੰਦਾ ਨਹੀਂ ਗਾ ਬਾਈ।
ਨਹੀਂ ਦਿੰਦਾ ਬਾਈ, ਸਹੀ ਗੱਲ ਆ। ਪਝੱਤਰ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
ਕਰ
ਵੈੜ ਵੱਡੀ ਆ, ਸਾਫ ਆ,
ਮੰਨ ਲਾ ਨਾ ਕੰਨ ਕੰਨੀਆਂ ਵਾਲੇ ਦੰਦ ਮਾੜੇ ਮਾੜੇ ਚੱਕੇ ਆ, ਵੀ ਆਪਾਂ ਛਿੱਗੀ ਵੀ ਨਹੀਂ ਕਹਿੰਦੇ ਗੇ, ਐਵੇਂ ਆਪਾਂ ਛਿੱਗੀ ਕਹੀ ਜਾਈਏ ਬਾਈ, ਜਵਾਨ ਮੰਨ ਕੇ ਆਵੇ, ਪਰ ਜਵਾਨੀ ਵਾਲੇ ਦੰਦ ਕੱਢਦੀ ਆ ਜੀ ਬਾਈ।
ਜਵਾਨ ਹੀ ਮੰਨ ਕੇ ਆ ਜਾਣਾ। ਠੀਕ ਹੈ ਵੀਰੇ।
ਹਾਂਜੀ।
ਤੇ ਦੋ ਨੰਬਰ ਨਾਲ ਵੀਰੇ ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਸੂਆ ਬਾਈ ਜੀ।
ਇਹਦਾ ਦੂਜਾ ਸੂਆ, ਸਮਾਂ ਕਿੰਨਾ ਕੁ ਲੈਂਦੀ ਹੈ
ਸਮਾਂ ਬਾਈ ਇਹਨੇ ਹਫ਼ਤਾ ਲੈ ਜਾਣਾ।
ਡੇਟ ਮੁਤਾਬਕ?
ਹਾਂ, ਡੇਟ ਮੁਤਾਬਕ।
ਥਣਾਂ ਦੇ ਡਨ ਆ ਜੀ।
ਹਾਂ, ਥਣਾਂ ਦੀ ਓਕੇ ਆ ਬਾਈ।
ਚੋਣ ਚੂਣ ਬਹੁਤ ਚੰਗਾ ਲੱਗਾ, ਇਹ ਤਾਂ ਚੀਪਾ ਹੀ ਆਉਂਦਾ।
ਠੀਕ ਹੈ ਵੀਰੇ।
ਬਾਕੀ ਸੀਲ ਠੰਡੀ ਬਥੇਰੀ ਆ, ਕੋਈ ਚੱਕਰ ਨੀ ਗਾ ਬਾਈ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਵੀਰੇ ਇਹਨੂੰ।
ਅਰੇ ਬੇਟਾ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਜੀ, ਸਮਾਂ ਲਗਭਗ ਹਫ਼ਤੇ ਦੇ ਆਸ-ਪਾਸ ਲੈ ਜੂਗੀ। ਚੰਗੀ ਆ, ਵਜਨ ਵਾਲੀ ਆ ਵੈੜ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਵਜਨ ਵਾਲੀ ਆ ਜੀ। ਚਾਰ ਹੀ ਥਣ ਆ, ਪੋਟ ਸ਼ੰਕ ਭੋਰਾ ਵੀ ਨਹੀਂ। ਦੁੱਧ ਇਹ ਵੀ ਚੰਗਾ ਪਾ ਦੂ ਕਿਉਂਕਿ ਵਜਨ ਬਰੀਡ ਵਾਲੀ ਆ ਜੀ, ਤਿਆਰੀ ਸੋਹਣੀ ਕੀਤੀ ਹੋਈ ਆ। ਤਿਆਰੀ ਨੇ ਤੇ ਵਜਨ ਨੇ ਦੁੱਧ ਦੇਣਾ ਹੁੰਦਾ ਜੀ। ਬਾਕੀ ਸੇਵਾ ਹੁੰਦੀ ਆ, ਜਿੰਨੀ ਤੁਸੀਂ ਵੱਧ ਕਰ ਲਓਗੇ ਓਨਾ ਤੁਸੀਂ ਵੱਧ ਲੈ ਲਓਗੇ। ਚਾਰ ਹੀ ਥਣ, ਬਾਲ ਢਿੱਲਾਂ ਬਹੁਤ ਨੇ ਹਵਾਨੇ 'ਚ ਜੀ। ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਸਾਈਜ਼ ਆ ਥਣਾਂ ਦਾ, ਠੰਡੀ ਸੀਲ ਵੀ ਪੂਰੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਇਹਦਾ ਬਾਈ ਸੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ।
ਜੋੜਾ ਲੈ ਜੇ ਸੱਜਣ ਜੀ ਕੋਈ।
ਜੋੜਾ ਲੈ ਜੇ ਕੋਈ ਵੱਧ ਕਰ ਦਾਂਗੇ ਬਾਈ।
ਠੀਕ ਹੈ ਜੀ।
ਹਾਂਜੀ।
ਇਹਦਾ ਸੱਤਰ ਹਜ਼ਾਰ ਚੋਂ ਮਾਣ ਤਾਣ ਹੋ ਜੂ, ਇੱਕ ਨੰਬਰ ਦਾ ਪਝੱਤਰ ਹਜ਼ਾਰ ਚੋਂ ਮਾਣ ਤਾਣ ਹੋ ਜੂ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂਗਾ ਜੀ।
ਬਾਕੀ ਬਾਈ ਆਏ ਆ ਵੀ ਆਪਾਂ ਨਾ ਕੋਈ ਬਾਹਲਾ ਇਹਦੇ ਚ ਧਾੜੇ ਵਾਲਾ ਕੰਮ ਨਹੀਂ ਕੀਤਾ ਗਾ।
ਠੀਕ ਹੈ ਵੀਰੇ।
ਹਾਂ, ਵੀ ਕੋਈ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਕਮਾਈ ਵਾਲਾ ਕੰਮ ਨਹੀਂ ਕੀਤਾ ਬਾਈ ਆਪਾਂ।
ਠੀਕ ਹੈ ਜੀ।
ਹਾਂ, ਵੀ ਜਾਇਜ਼ ਹੀ ਕਮਾਈ ਆ।
ਠੀਕ ਹੈ ਵੀਰੇ। ਤੇ ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।